ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਇੱਕ ਕੀੜਿਆਂ ਦੀ ਉਦਾਹਰਣਾ ਦੇਣੀ ਚਾਹੁੰਦੇ ਹਾਂ ਲੋਕਾਂ ਨੂੰ, ਜਿਹੜੇ ਕੀੜੇ ਆ ਨਾ, ਵੀ ਉਹ ਆਪਦੀ ਹਿੰਮਤ ਨਹੀਂ ਹਾਰਦੇ। ਆ ਕੋਠੇ ਦੇ ਉੱਤੇ ਜਾਂਦੇ ਆ ਤੇ ਕੋਠੇ ਦੇ ਉੱਤੇ ਕੋਈ ਖਾਣਾ ਦਾਣਾ ਇਹਨਾਂ ਦਾ, ਕੋਈ ਮਧਾਣੇ ਦਾ ਬੀ ਬੂ ਜਾਂ ਕੋਈ ਹੋਰ, ਤੇ ਤਾਂਹ ਤੋਂ ਥੱਲੇ ਲਿਆਉਂਦੇ ਆ, ਇੱਧਰ ਨੂੰ ਕੋਠੇ ਤੇ ਚੜ੍ਹਦੇ ਆ ਇਹ, ਇੱਧਰ ਨੂੰ ਕੋਠਾ ਆਵੇ। ਤੇ ਵੇਖੋ, ਇਨਸਾਨ ਥੋੜ੍ਹੇ ਜਿਹੇ ਨਾਲ ਹਿੰਮਤ ਹਾਰ ਜਾਂਦਾ ਹੈ ਤੇ ਤਾਂ ਕੋਠੇ ਤੇ ਚੜ੍ਹਦੇ ਆ ਤੇ ਕੋਠੇ ਤੋਂ ਆਪਦਾ ਜਿਹੜਾ ਖਾਣਾ ਦਾਣਾ ਲਿਆਉਂਦੇ ਆ। ਆਵੇ ਇੱਥੋਂ ਇਹਨਾਂ ਦਾ ਭੌਣ ਆਵੇ, ਆਹ ਤੁਸੀਂ ਦੇਖ ਸਕਦੇ ਆ, ਇੱਥੋਂ ਹੁਣ ਆਵੇ ਕੋਠੇ ਤੇ ਚੜ੍ਹਦੇ ਆ ਇਹ, ਆਵੇ ਐਂ ਚੜ੍ਹਦੇ ਆ, ਕੋਈ ਡਿੱਗੀ ਜਾਂਦੇ ਆ, ਕੋਈ ਚੜ੍ਹੀ ਜਾਂਦੇ ਆ, ਫੇਰ ਵੀ ਹਿੰਮਤ ਨਹੀਂ ਹਾਰਦੇ। ਕਈ ਡਿੱਗ ਪੈਂਦੇ ਫੇਰ ਜਾਂਦੇ ਆ, ਡਿੱਗਦੇ ਆ ਫੇਰ ਜਾਂਦੇ ਆ। ਜਾਣੀ ਕਿ ਵੇਖੋ ਕਿੱਡੀ ਵੱਡੀ ਹਿੰਮਤ ਆ ਕੀੜੇ ਦੇ ਵਿੱਚ ਵੀ, ਤੇ ਇਨਸਾਨ ਥੋੜ੍ਹੇ ਜਿਹੇ ਨਾਲ ਹਿੰਮਤ ਹਾਰ ਜਾਂਦਾ ਹੈ। ਤਾਂ ਵੇਖੋ, ਸੰਤ ਮਹਾਤਮਾ ਰੂਹਾਨੀ ਫਕੀਰਾਂ ਨੇ ਵੀ ਕਿਹਾ, ਆਖਰ ਹਿੰਮਤ ਕਰੇ ਇਨਸਾਨ ਤੇ ਸਹਾਇਤਾ ਕਰੇ ਭਗਵਾਨ। ਇਹ ਹਿੰਮਤ ਨਹੀਂ ਹਾਰਦੇ। ਤੇ ਵੇਖੋ ਕਿੱਡਾ ਵੱਡਾ ਇਹਨਾਂ ਦੇ ਅੰਦਰ ਜਜ਼ਬਾ ਹੈ, ਕਿੱਡੀ ਵੱਡੀ ਹਿੰਮਤ ਹੈ। ਪਹਿਲਾਂ ਕੋਠੇ ਤੇ ਚੜ੍ਹਦੇ ਆ ਤੇ ਕੋਠੇ ਤੋਂ ਫਿਰ ਖਾਣਾ ਥੱਲੇ ਲਿਆਉਂਦੇ ਆ। ਕੋਈ ਇਹਨਾਂ ਦੇ ਐਡੇ ਮਨਸੂਬੇ ਤਕੜੇ ਆ, ਐਡੀ ਮਤਲਬ ਇਹਨਾਂ ਦੇ ਅੰਦਰ ਜਜ਼ਬਾ ਹੈ ਵੀ ਅਸੀਂ ਖਾਣਾ ਦਾਣਾ ਤਾਂਹ ਤੋਂ ਲਿਆਉਣਾ ਹੀ ਲਿਆਉਣਾ ਹੈ। ਤੇ ਹੁਣ ਅਸੀਂ ਤੁਹਾਨੂੰ ਇੱਧਰ ਦਿਖਾ ਰਹੇ ਹਾਂ ਵੀ ਇੱਧਰ ਨੂੰ ਆਉਂਦੇ ਆ ਇਹ, ਆਵੇ ਇਹ ਇੱਧਰ ਨੂੰ ਇਹਨਾਂ ਦਾ ਭੌਣ ਹੈ, ਆਵੇ ਆ ਜਾ ਰਹੇ, ਆਵੇ ਆ ਜਾ ਰਹੇ ਇੱਧਰ ਨੂੰ, ਆਵੇ ਇੱਧਰ ਨੂੰ ਜਾਂਦੇ ਆ। ਆਹ ਹੁਣ ਇੱਧਰ ਨੂੰ ਖਾਣਾ ਦਾਣਾ ਲਈ ਜਾਂਦੇ ਆ, ਆਵੇ ਕੁਛ ਆਈ ਜਾਂਦੇ ਆ, ਕੁਛ ਲਈ ਜਾਂਦੇ ਆ। ਤੇ ਇਹਨਾਂ ਦੇ ਅਸੀਂ ਖੁੱਡ ਵੀ ਵਿਖਾਉਂਦੇ ਆ ਤੁਹਾਨੂੰ ਵੀ ਉੱਥੋਂ ਖਾਣਾ ਦਾਣਾ ਲਿਆਉਂਦੇ ਆ, ਕਿੱਡੀ ਹਿੰਮਤ ਹੈ, ਕਿੰਨਾ ਜਜ਼ਬਾ ਹੈ ਇਹਨਾਂ ਦੇ ਅੰਦਰ। ਤੇ ਆਹ ਤੁਸੀਂ ਦੇਖ ਸਕਦੇ ਆ, ਇੱਥੇ ਇਹਨਾਂ ਦੀ ਖੁੱਡ ਹੈ, ਆਹ ਵੇਖ ਸਕਦੇ ਆ ਤੁਸੀਂ, ਇੱਥੇ ਲਿਜਾ ਕੇ ਕੋਠੇ ਦੇ ਉੱਤੇ ਖਾਣਾ ਇੱਥੇ ਲਿਆਉਂਦੇ ਆ ਇਹ। ਕਿੱਡੀ ਵੱਡੀ ਹਿੰਮਤ ਹੈ, ਕਿੰਨਾ ਵੱਡਾ ਜਜ਼ਬਾ ਹੈ ਕਿ ਆਪਦੇ ਵਜਨ ਤੋਂ ਵੱਧ ਖਿੱਚ ਕੇ ਲਿਆਉਂਦੇ ਆ। ਤੇ ਇਨਸਾਨ ਥੋੜ੍ਹੇ ਜਿਹੇ ਨਾਲ ਹਿੰਮਤ ਹਾਰ ਜਾਂਦਾ ਹੈ। ਵੇਖੋ, ਇਨਸਾਨ ਨੂੰ ਸਿੱਖਿਆ ਦੇਣ ਵਾਸਤੇ ਕੁਦਰਤ ਨੇ ਕਿੰਨੇ ਕਰਿਸ਼ਮੇ ਬਣਾਏ ਹਨ ਧਰਤੀ ਦੇ ਉੱਤੇ, ਵੀ ਇਨਸਾਨ ਹਿੰਮਤ ਨਾ ਹਾਰੇ, ਇਨਸਾਨ ਜਜ਼ਬਾ ਨਾ ਹਾਰੇ ਆਪਦਾ। ਤੇ ਇਨਸਾਨ ਹਿੰਮਤ ਹਾਰ ਜਾਂਦਾ ਤੇ ਪਰ ਇਹ ਕੀੜੇ ਹਿੰਮਤ ਨਹੀਂ ਹਾਰਦੇ। ਤੇ ਵੇਖੋ ਤੁਸੀਂ ਇਹਨਾਂ ਦਾ ਕਿੰਨਾ ਵੱਡਾ ਜਜ਼ਬਾ ਹੈ ਤੇ ਕਿੱਡੀ ਵੱਡੀ ਹਿੰਮਤ ਆ। ਅਸੀਂ ਫੇਰ ਤੁਹਾਨੂੰ ਵਿਖਾਉਂਦੇ ਆ ਕੋਠੇ ਵਾਲੀ ਤਸਵੀਰ ਜਾਂ ਉਧਰ ਨੂੰ ਜਿੱਧਰੋਂ ਇਹ ਖਾਣਾ ਲਿਆਉਂਦੇ ਆ। ਇਹ ਆ ਜਾ ਰਹੇ ਆ ਹੁਣ ਇਹ ਇੱਧਰ ਨੂੰ। ਫੇਰ ਫੇਰ ਅਸੀਂ ਚੰਗੀ ਤਰ੍ਹਾਂ ਵਿਖਾਉਂਦੇ ਆ ਵੀ ਕਈ ਵਾਰੀ ਇਨਸਾਨ ਅੱਜ ਕਹਿ ਦਿੰਦਾ ਯਾਰ ਵੀ ਪਤਾ ਨਹੀਂ ਕਿੱਥੋਂ ਵੀਡੀਓ ਬਣਾ ਕੇ ਪਾਤੀ ਆ। ਅਸੀਂ ਸਾਰਾ ਕੁਝ ਵਿਖਾਉਣਾ ਚਾਹੁੰਦੇ ਆ। ਅਸੀਂ ਆ ਜਾਂਦੇ ਆ ਹੁਣ ਐ ਨੂੰ ਜਾਂਦੇ ਆ, ਆ ਆ ਗਿਆ ਤੇ ਆ ਫੇਰ ਮਤਲਬ ਵੀ ਇੱਥੋਂ ਇਹ ਕੰਧ ਤੇ ਚੜ੍ਹਦੇ ਆ। ਆਹ ਵੇਖ ਸਕਦੇ ਆ ਤੁਸੀਂ, ਇੱਥੋਂ ਕੰਧ ਤੇ ਚੜ੍ਹਦੇ ਆ ਇਹ ਤੇ ਤਾਂਹ ਤੋਂ ਖਾਣਾ ਦਾਣਾ ਲਿਆਉਂਦੇ ਆ। ਤੇ ਅੱਜ ਦੇ ਨੌਜਵਾਨਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਵੀ ਕੀੜਿਆਂ ਤੋਂ ਹੀ ਕੁਝ ਸਿੱਖ ਲਓ ਵੀ ਕਿੱਡੀ ਵੱਡੀ ਹਿੰਮਤ ਕਰਦੇ ਆ, ਕਿੰਨੀ ਵੱਡਾ ਇਹਨਾਂ ਦੇ ਅੰਦਰ ਜਜ਼ਬਾ ਹੈ, ਕਿੱਡਾ ਵੱਡਾ ਇਹਨਾਂ ਦੇ ਅੰਦਰ ਕੁਦਰਤ ਨੇ ਜਜ਼ਬਾ ਭਰਿਆ ਹੈ।
ਤਾਂ ਇਹਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ ਵੀ ਕੀੜੇ ਵੀ ਆਪਦੀ ਹਿੰਮਤ ਨਹੀਂ ਹਾਰਦੇ, ਤੇ ਕਦੋਂ ਮੀਂਹ ਆ ਜੇ, ਕੁਛ ਵੀ ਆ ਜੇ, ਫੇਰ ਵੀ ਹਿੰਮਤ ਨਹੀਂ ਹਾਰਦੇ ਤੇ ਆਪਦਾ ਢਿੱਡ ਭਰਨ ਵਾਸਤੇ ਖੁੱਡ ਦੇ ਵਿੱਚ ਖਾਣਾ ਦਾਣਾ ਜਮ੍ਹਾਂ ਕਰਦੇ ਐ ਆਪਦੇ ਬੱਚਿਆਂ ਨੂੰ ਪਾਲਣ ਵਾਸਤੇ। ਵੇਖੋ, ਤੇ ਤਾਂਹ ਤੋਂ ਲਿਆਉਂਦੇ ਆ ਕੋਠੇ ਤੋਂ, ਕਿੰਨਾ ਵੱਡਾ ਜਜ਼ਬਾ ਇਹਨਾਂ ਦੇ ਅੰਦਰ। ਤੋ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਹੋਵੇ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਪਤਾ ਲੱਗੇ ਇਨਸਾਨ ਨੂੰ ਵੀ ਜਦ ਕੀੜਾ ਹਿੰਮਤ ਨਹੀਂ ਹਾਰਦਾ ਤੇ ਅਸੀਂ ਜਲਦੀ ਹਿੰਮਤ ਕਿਉਂ ਹਾਰ ਜਾਂਦੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।